ਆਹ ਦੇਖੋ ਭਾਜੀ ਮੱਥੀ ਜਾਂਦੇ ਆ ਮਿੱਟੀ। ਸਾਲ ਪਏ ਹੋਏ ਕੜਾਹੇ ਦੇ ਵਿੱਚ ਉਹ ਪੱਤ ਸਾਰੇ ਜਾਣਦੇ ਹੀ ਆ ਕਿ ਉਹ ਪਸ਼ੂਆਂ ਦੇ ਲਈ ਕੱਢੀ ਜਾਂਦੀ ਹੁੰਦੀ। ਲਓ ਜੀ, ਆਹ ਬਣ ਗਿਆ ਹੁਣ।
ਹੁਣ ਆਪਾਂ, ਹਾਂਜੀ, ਹੁਣ ਇੱਥੇ ਕੜਾਹਾ ਫਿੱਟ ਕਰਾਂਗੇ ਜੀ।
ਹੁਣ ਤਾਂ ਨਹੀਂ ਹੋਰ ਮਿੱਟੀ ਲਾਉਣੀ?
ਨਹੀਂ।
ਕਿਉਂ ਜੀ?
ਹਾਂਜੀ।
ਚੂਹਿਆਂ ਚਾਹਿਆਂ ਨੇ ਕਰਤਾ ਹੋਣਾ ਇੱਕ ਆ ਜਗ੍ਹਾ ਆ। ਹੁਣ ਇਹ ਸਾਨੂੰ ਦੋਵੇਂ ਥਾਵਾਂ ਬੰਦ ਕਰਨੀਆਂ ਪਊ। ਟੋਕਰੇ ਦੇ ਨਾਲ ਇਧਰੋਂ ਮੂੰਹ ਬੰਦ ਕੀਤਾ ਤਾਂ ਕਿ ਬੈਕ ਜਿਹੜਾ ਧੂੰਆਂ ਆ ਰਿਹਾ ਆ ਉਹ ਨਾ ਆਵੇ।
ਗੰਨੇ ਦੇ ਪੱਤੇ ਹੁੰਦੇ ਆ ਜੀ।
ਇਹਨੂੰ ਖੋਰੀ ਕਹਿੰਦੇ ਆ।
ਹਾਂਜੀ, ਇਹਨੂੰ ਖੋਰੀ ਕਹਿੰਦੇ ਆ ਜੀ।
ਤੇ
ਟੋਕ ਜਿਹੜੇ ਗੰਨੇ ਦੀ ਹੋ ਗਈ ਜੀ, ਚਮੜੀ ਲਾ ਲਓ ਜੀ।
ਗੰਨੇ ਦੇ ਵਿੱਚੋਂ ਸਾਰਾ ਰਸ ਕੱਢ ਲਿਆ ਤੇ ਜੋ ਬਚਿਆ ਉਹ ਆ ਹੋਇਆ, ਇਹ ਟੋਕ ਆ। ਹੁਣ ਉਹ ਬੈਕ ਉਹਨੂੰ ਹਟ ਗਿਆ ਕਿਉਂਕਿ ਅਸੀਂ ਉਧਰ ਜਿੱਧਰੋਂ ਸੁਆਹ ਕੱਢਣੀ ਆ ਉਧਰੋਂ ਹਵਾ ਪੈਣੋਂ ਬੰਦ ਹੋ ਗਈ ਤੇ ਸਾਰੇ ਦਾ ਸਾਰਾ ਧੂੰਆਂ ਆ ਗਿਆ ਲੂੰਬੀ ਥਾਣੀ ਉੱਪਰ ਉੱਠ ਰਿਹਾ। ਉਹ ਦੇਖੋ ਜੀ, ਉਹ ਲੂੰਬੀ ਥਾਣੀ ਆ ਰਿਹਾ। ਗੁੜ ਬਣਾਉਣ ਤੋਂ ਪਹਿਲਾਂ ਜਿਵੇਂ ਮੈਂ ਪਿਛਲੇ ਵੀਡੀਓ 'ਚ ਦੱਸਿਆ ਸੀ ਕਿ ਚੁੱਭਾ ਕਿਵੇਂ ਬਣਦਾ ਆ, ਇਸੇ ਤਰ੍ਹਾਂ ਗੁੜ ਬਣਾਉਣ ਦੇ ਲਈ ਚੁੱਭੇ ਦੀ ਸਫਾਈ ਕਿੱਦਾਂ ਕੀਤੀ ਜਾਂਦੀ। ਉਹ ਤਾਂ ਸੀ ਨਵਾਂ ਚੁੱਭਾ, ਪਰ ਪੁਰਾਣੇ ਬਣੇ ਹੋਏ ਜਿਹੜੇ ਚੁੱਭੇ ਹੁੰਦੇ ਆ, ਚੁੱਭਾ ਕਹਿ ਲਓ ਜਾਂ ਚੁੰਭਾ ਕਹਿ ਲਓ, ਉਹ ਜਿਹੜੇ ਬਣੇ ਹੁੰਦੇ ਆ ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਸਾਫ਼ ਕਰਦੇ ਆ, ਉਹ ਤੁਹਾਨੂੰ ਇੱਕ ਛੋਟੀ ਜਿਹੀ ਵੀਡੀਓ ਰਾਹੀਂ ਦੱਸਣ ਲੱਗੇ ਆ। ਭਾਜੀ ਗਿਆਨੀ ਦਲਵੀਰ ਸਿੰਘ ਮਹੇੜੂ ਸਫਾਈ ਕਰਦੇ ਪਏ ਆ। ਆਹ ਥੋੜ੍ਹਾ ਜਿਹਾ ਦੇਖ ਲਓ ਤੁਸੀਂ, ਦ੍ਰਿਸ਼ ਦੇਖੋ ਪਹਿਲਾਂ ਮੈਂ ਤੁਹਾਨੂੰ ਦੱਸਦਾ। ਆਹ ਇਹਨਾਂ ਦਾ ਪਿਛਲਾ ਬਣਿਆ ਚੁੰਬਾ ਆ, ਠੀਕ ਆ, ਤੇ ਇੱਥੇ ਆਪਾਂ ਗੁੜ ਬਣਾਉਣੇ ਹਨਾ ਗਿਆਨੀ ਜੀ ਹੁਣੀ। ਆ ਇਹਦੇ ਵਿੱਚ ਸੁਆਹ ਤੇ ਮਿੱਟੀ ਵੀ ਸੀ ਨਾਲ।
ਹਾਂਜੀ, ਮਿੱਟੀ ਮੁੱਟੀ ਡਿੱਗੀ ਹੁੰਦੀ ਆ।
ਹਾਂ, ਜਿਹੜੀ ਮਿੱਟੀ, ਸੁਆਹ, ਘਾਹ ਫੂਸ ਵਗੈਰਾ ਇਹਨਾਂ ਨੇ ਦੱਬ ਦਿੱਤਾ ਸੀਗਾ। ਉਹ ਇਸੇ ਲਈ ਹੁੰਦਾ ਆ ਕਿ ਇਹਦੇ ਵਿੱਚ ਜੇ ਆਪਾਂ ਇਹਨੂੰ ਖਾਲੀ ਛੱਡ ਦਈਏ ਤੇ ਸਾਰਾ ਸਾਲ ਇਹਦਾ ਨੁਕਸਾਨ ਹੋਊਗਾ। ਕਾਰਨ ਦੇਖੋ, ਗੁੜ ਬਣਨਾ ਹੁੰਦਾ ਆ 4-5 ਮਹੀਨੇ ਦੀ ਇਹ ਵੱਧ ਤੋਂ ਵੱਧ ਖੇਡ ਹੁੰਦੀ ਆ। ਬਾਕੀ ਦੇ 6 ਤੋਂ 7 ਮਹੀਨੇ ਇਹ ਤਕਰੀਬਨ ਜਿਹੜਾ ਆ ਜਾਂ 8 ਮਹੀਨੇ ਇਹ ਬੰਦ ਰਹਿਣਾ। ਉਸ ਵਿਚਲੇ ਸਮੇਂ ਦੇ ਦੌਰਾਨ ਆਪਾਂ ਇਹਨੂੰ ਕਿਸ ਤਰ੍ਹਾਂ ਦੇ ਨਾਲ ਸੰਭਾਲਣਾ ਹੁੰਦਾ, ਉਹਦੇ ਲਈ ਸਭ ਤੋਂ ਸੌਖਾ ਤਰੀਕਾ ਹੈ ਸੁਆਹ ਤੇ ਥੋੜੀ ਮਿੱਟੀ ਵਗੈਰਾ ਦੇ ਨਾਲ ਇਹਨੂੰ ਪੂਰੀ ਤਰ੍ਹਾਂ ਭਰ ਦਿੱਤਾ ਜਾਂਦਾ ਆ ਇੱਧਰ ਤਾਈਂ। ਜਿੱਧਰ ਚਿਮਨੀ ਵਾਲਾ ਧੂੰਆਂ ਜਾਣਾ ਆ ਉਸ ਪਾਸੇ ਨੂੰ, ਉੱਥੋਂ ਚਿਮਨੀ ਨੂੰ ਧੂੰਆਂ ਜਾਂਦਾ, ਉਧਰ ਨੂੰ ਇਹਨੂੰ ਨਹੀਂ ਭਰਿਆ ਜਾਂਦਾ। ਸਿਰਫ ਇੱਥੇ ਇੱਥੇ ਜਿੱਥੇ ਮੇਨ ਕੜਾਹਾ ਰੱਖਿਆ ਜਾਣਾ ਤੇ ਜਿੱਥੇ ਅੱਗ ਬਾਲਣੀ ਆ ਤੇ ਜਿੱਧਰ ਦੀ ਸੁਆਹ ਕੱਢੀ ਜਾਣੀ ਆ, ਇੱਥੇ ਦੋ ਪਾਸਿਆਂ ਵੱਲ ਪੂਰੀ ਤਰ੍ਹਾਂ ਦੇ ਨਾਲ ਇੱਥੇ ਸੁਆਹ ਪਾ ਦਿੱਤੀ ਜਾਂਦੀ ਹੁੰਦੀ ਆ। ਭਰ ਕੇ ਫਿਰ ਇਹਦੇ ਉੱਤੇ ਤੁਸੀਂ ਕੜਾਹਾ ਜਿਹੜਾ ਆ ਉਹਨੂੰ ਮੂਧਾ ਪਾਰ ਦਿਓ ਜਾਂ ਤੁਸੀਂ ਉਹਨੂੰ ਢੱਕ ਦਿਓ ਚੰਗੀ ਤਰ੍ਹਾਂ। ਤੇ ਇਹਦੇ ਨਾਲ ਕੀ ਹੁੰਦਾ ਹੈ ਕਿ ਇੱਕ ਤਾਂ ਪਾਣੀ ਨਹੀਂ ਭਰੇਗਾ, ਮੀਂਹ ਕਣੀ ਦੇ ਵਿੱਚ ਕੋਈ ਦਿੱਕਤ ਨਹੀਂ ਆਊਗੀ। ਤੁਸੀਂ ਅਗਲੇ ਸਾਲ ਐਸੇ ਤਰ੍ਹਾਂ ਚੁੱਭਾ ਸਾਫ਼ ਕਰਕੇ ਵਰਤ ਸਕਦੇ ਆ। ਕਿੱਦਾਂ ਵਰਤਿਆ ਜਾਂਦਾ ਉਹ ਵੀ ਤੁਹਾਨੂੰ ਦਿਖਾ ਦਿੰਦੇ। ਭਾਜੀ, ਪਹਿਲਾਂ ਕੀ ਕੀਤਾ ਸੀਗਾ ਆਪ ਮਿੱਟੀ ਕੱਢਣ ਲਈ ਆਪਾਂ?
ਪਹਿਲਾਂ ਜਿੱਦਾਂ ਜੀ ਆਹ ਜਾਲੀ ਚੱਕਤੇ ਸੀ ਆਹ।
ਹੂੰ।
ਆਹ ਜੀ।
ਹੂੰ।
ਚੱਕ ਕੇ ਤਾਂ ਮਿੱਟੀ ਪਈ ਹੋਈ ਸੀਗੀ ਜੀ।
ਹੂੰ।
ਆਹ ਥੱਲਿਓਂ ਖਾਲੀ ਕਰਤਾ ਜੀ, ਆਹ ਦੇਖੋ ਜੀ।
ਹੂੰ। ਆਹ ਵਾਲਾ।
ਹਾਂਜੀ, ਆਹ ਖਾਲੀ ਕਰਕੇ ਤੇ ਆਹ 'ਚ ਜਿਹੜੀ ਮਾੜੀ ਮੋਟੀ ਸਵਾਹ ਸੀਗੀ ਲੂੰਬੇ 'ਚ, ਉਹ ਖਿੱਚ ਦਿੱਤੀ ਐ, ਸਾਫ਼ ਕਰਤਾ ਪੂਰਾ ਜੀ।
ਹੂੰ। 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 ਹੂੰ।
ਖਿੱਚਣ ਤੋਂ ਬਾਅਦ ਹੁਣ ਇੱਧਰ ਨੂੰ ਜਿੱਦਾਂ ਮਤਲਬ ਹੁਣ ਉੱਤੇ ਛਾਨਣਾ ਉੱਤੇ ਫਿੱਟ ਕਰਨ ਲੱਗਾ ਜੀ। ਬਈ ਥੱਲੇ ਜਿਹੜੀ ਸਵਾਹ ਡਿਗਰੀ ਆਪਾਂ ਇੱਧਰ ਹੀ ਖਿੱਚੀ ਜਾਣੀ, ਉਹ ਬਣੀ ਹੋਈ ਆ ਜੀ। ਇੱਧਰ ਹੀ ਖਿੱਚਣ ਵਾਸਤੇ ਸਵਾਹ ਜੀ। ਬਸ ਹੁਣ ਆਹ ਫਿੱਟ ਕਰ ਰਹੇ ਹਾਂ ਜੀ ਛਾਨਣਾ ਹਾਂਜੀ।
ਹੁਣ ਮਿੱਟੀ ਤੇ ਸੁਆਹ ਕੱਢ ਦਿੱਤੀ ਆ, ਪਿਛਲੇ ਸਾਲ ਦਾ ਸਾਂਭਿਆ ਵਧੀਆ ਤਰੀਕੇ ਨਾਲ ਆ। ਤੁਸੀਂ ਦੇਖੋ ਕਿਤੋਂ ਟੁੱਟਿਆ, ਕਿਤੋਂ ਕੋਈ ਸਮੱਸਿਆ ਆਈ ਆ। ਐਦਾਂ ਹੀ ਜਿੱਥੇ ਜਿੱਥੇ ਵੀ ਕਿਤੇ ਵੀ ਆਪਾਂ ਨੂੰ ਲੋੜ ਆ, ਉੱਥੇ ਮਿੱਟੀ ਲਾ ਦਿੱਤੀ ਜਾਣੀ ਆ ਜਿੱਥੇ ਲੋੜ ਆ।
ਆਹ ਛਾਨਣਾ ਥੋੜ੍ਹਾ ਜਿਹਾ ਨੱਪ ਰਿਹਾ ਜੀ ਥੱਲੇ, ਮਾੜਾ ਜਿਹਾ ਨੱਪ ਰਿਹਾ, ਹਿਲਦਾ ਨਹੀਂ ਫੇਰ ਜੀ।
ਹਾਂ, ਫੇਰ ਹਿਲਦਾ ਨਹੀਂ ਹੁੰਦਾ।
ਡੰਡਾ ਡੁੰਡਾ ਮਾਰੇ ਜਿੱਦਾਂ ਆਪਾਂ ਬਾਲਣ ਬਾਲਦੇ ਆ, ਫੇਰ ਹਿਲਦਾ ਨਹੀਂ ਜੀ।
ਹਾਂ,
ਏਦਾਂ ਮਾੜੀ ਮਾੜੀ ਉੱਤੇ ਗਾਰਾ ਲਿਪ ਦੇਣਾ ਜੀ।
ਆ ਦੇਖੋ ਕਿੰਨਾ ਵਧੀਆ ਤਰੀਕੇ ਦੇ ਨਾਲ ਇਹ ਜਿਹੜਾ ਗਾਰਾ ਆ, ਇਦਾਂ ਲਾ ਕੇ, ਮਿੱਟੀ ਲਾ ਕੇ ਇਹਨੂੰ ਫਿਕਸ ਕਰ ਦਿੱਤਾ ਜਾਣਾ ਆ।
ਹਾਂਜੀ,
ਜਿੱਥੇ ਜਿੱਥੇ ਲੋੜ ਸੀਗੀ ਕੜਾਹਾ ਰੱਖਣ ਦੇ ਲਈ, ਉੱਥੇ ਉੱਥੇ ਮਿੱਟੀ ਭਾਜੀ ਨੇ ਲਾਤੀ ਆ। ਜਿੱਥੇ ਕਿਤੇ ਹੋਰ ਲੋੜ ਆ, ਜਿਵੇਂ ਆਹ ਦੇਖੋ ਇੱਥੇ ਲੋੜ ਆ, ਇੱਥੇ ਇਹ ਲਾ ਦੇਣਗੇ। ਵੀ ਜਿੱਥੇ ਕੜਾਹਾ ਰੱਖਿਆ ਜਾਣਾ, ਪੂਰੀ ਤਰ੍ਹਾਂ ਨਾਲ ਗੋਲਾਈ ਕੜਾਹੇ ਦੀ ਦੇ ਅਨੁਸਾਰ ਇਹ ਗੋਲ ਬਣਿਆ ਹੋਇਆ ਆ। ਕੋਈ ਇਹਦੇ ਵਿੱਚ ਜਿਹੜੀ ਕੋਈ ਰਾਕਟ ਸਾਇੰਸ ਤੇ ਨਹੀਂ ਹੈਗੀ ਵੀ ਜਿਹੜੀ ਸਮਝ ਨਾ ਆ ਸਕੇ, ਪਰ ਹੈ ਇਹ ਵੈਸੇ ਕੰਮ ਕਾਫੀ ਟੈਕਨੀਕ ਵਾਲਾ ਹੀ ਆ, ਕਿਉਂਕਿ ਆਮ ਬੰਦਾ ਇਹਨੂੰ ਨਹੀਂ ਬਣਾ ਸਕਦਾ। ਠੀਕ ਆ।
ਕਿਉਂਕਿ ਗਲਾਈ 'ਚ ਕੀਤਾ ਹੋਇਆ ਜੀ।
ਆਹ ਦੇਖੋ ਭਾਜੀ ਮੱਥੀ ਜਾਂਦੇ ਆ ਮਿੱਟੀ, ਭਾਜੀ ਲਾ ਦਿਓ ਚੰਗੀ ਤਰ੍ਹਾਂ।
ਆਹ ਦੇਖੋ, ਬਸ ਏਦਾਂ ਲਾ ਦੇਣਾ ਜੀ।
ਤੇ ਹਜੇ ਗੁੜ ਦਾ ਨਾ ਸੋਚਣ ਲੱਗ ਪਿਓ ਵੀ ਗੁੜ ਲੱਗਾ ਬਣਨ, ਗੁੜ ਨਹੀਂ ਲੱਗਾ ਬਣਨ, ਇਹਦੀਆਂ ਤਿਆਰੀਆਂ ਆ ਹਜੇ।
ਤਿਆਰੀਆਂ ਚੱਲ ਰਹੀਆਂ ਹਜੇ।
ਇਹਨੂੰ ਤਾਂ ਹਜੇ ਲਾ ਕੇ ਹਜੇ ਇਹਨੂੰ ਟੈਸਟ ਮਾਰਿਆ ਜਾਣਾ ਵੀ ਧੂੰਆਂ ਸਹੀ ਨਿਕਲਦਾ, ਅੱਗ ਸਹੀ ਬਲ ਰਹੀ ਆ, ਕੋਈ ਦਿੱਕਤ ਤੇ ਨਹੀਂ। ਕਾਰਨ ਖੜੇ ਪੈਰ ਨਹੀਂ ਇਹ ਕੰਮ ਹੁੰਦੇ ਹੁੰਦੇ, ਇਹ ਪਹਿਲਾਂ ਕਰਕੇ ਦੇਖਣੇ ਪੈਂਦੇ ਆ। ਫਿਰ ਗੰਨੇ ਨੂੰ ਇੱਕ ਵਾਰੀ ਟੈਸਟ ਕੀਤਾ ਜਾਂਦਾ ਕਿ ਜਿਹੜਾ ਗੰਨਾ ਆ ਉਹ ਸਾਡਾ ਪੱਕ ਗਿਆ ਆ, ਇੱਕ ਅੱਧੀ ਪੱਤ ਕੱਢੀ ਜਾਂਦੀ ਆ। ਸਾਲ ਪਏ ਹੋਏ ਕੜਾਹੇ ਦੇ ਵਿੱਚ ਜਿਹੜੀ ਪਹਿਲੀ ਪੱਤ ਆ ਉਹ ਆਪਾਂ ਕੱਢ ਲੈਂਦੇ ਆ। ਉਹ ਪੱਤ ਸਾਰੇ ਜਾਣਦੇ ਹੀ ਆ ਕਿ ਉਹ ਪਸ਼ੂਆਂ ਦੇ ਲਈ ਕੱਢੀ ਜਾਂਦੀ ਹੁੰਦੀ ਆ। ਚਲੋ ਉਹਦੇ ਵਿੱਚ ਕੀ ਆ ਕਿ ਕੜਾਹ ਵਗੈਰਾ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ। ਠੀਕ ਹੈ ਜੀ। ਵੈਸੇ ਆਪਾਂ ਦੇਖੋ ਚੰਗੀ ਤਰ੍ਹਾਂ ਸਵੇਰ ਇਹਨਾਂ ਨੇ ਧੋਤਾ ਆ ਇਹਨੂੰ, ਦੋ ਤਿੰਨ ਵਾਰੀ ਇਹ ਧੋ ਚੁੱਕੇ ਆ, ਹੁਣ ਫੇਰ ਇਹ ਧੋਈ ਜਾ ਰਹੇ।
ਗਰਮ ਪਾਣੀ 'ਚ ਫੇਰ ਧੋਣਾ ਜੀ।
ਹੁਣ ਇਹਨੂੰ ਗਰਮ ਪਾਣੀ ਦੇ ਨਾਲ ਧੋਤਾ ਜਾਣਾ, ਹਨਾ?
ਹਾਂਜੀ ਹਾਂਜੀ, ਗਰਮ ਪਾਣੀ ਨਾਲ ਜੀ।
ਤੇ ਹਾਂ, ਅੱਗ ਬਾਲ ਕੇ ਇਹਨੂੰ ਗਰਮ ਪਾਣੀ ਦੇ ਨਾਲ ਧੋਤਾ ਜਾਣਾ।
ਅੱਗ ਬਾਲ ਕੇ ਫੇਰ ਧੋਵਾਂਗੇ ਜੀ।
ਤੋਂ ਗਰਮ ਕੀਤਾ ਜਾਊਗਾ ਪਾਣੀ, ਉਹਦੇ ਨਾਲ ਟੈਸਟ ਵੱਜ ਜਾਂਦਾ ਕਿ ਕੀ ਚਿਮਨੀ ਦੇ ਵਿੱਚੋਂ ਧੂੰਆਂ ਨਿਕਲ ਰਿਹਾ। ਚਿਮਨੀ ਪਿਛਲੇ ਸਾਲ ਸਾਡੀ ਕੀ ਹੋਈ, ਅਸੀਂ ਇਧਰੋਂ ਕੜਾਹੇ ਦੇ ਵਿੱਚ ਰਸ ਪਾ ਲਈ, ਵੇਲਣਾ ਚਲਾ ਲਿਆ, ਅੱਗ ਬਾਲੀ, ਪਰ ਚਿਮਨੀ ਦੇ ਵਿੱਚੋਂ ਧੂੰਆਂ ਨਾ ਨਿਕਲੇ। ਹੁਣ ਸਮੱਸਿਆ ਕੀ ਆਈ ਕਿ ਸਾਨੂੰ ਸੀਗਾ ਕਿ ਬਿਲਕੁਲ ਠੀਕ ਹੈ ਜੀ ਚੁੱਲ੍ਹਾ ਤਾਂ, ਸੌਰੀ ਚੁੱਭਾ ਤਾਂ ਬਿਲਕੁਲ ਠੀਕ ਹੈ, ਚੁੱਭੇ ਨੂੰ ਤਾਂ ਕੋਈ ਦਿੱਕਤ ਹੀ ਨਹੀਂ ਹੈਗੀ, ਤੇ ਫਿਰ ਆਪਾਂ ਇਹਦੀ ਤਿਆਰੀ ਕੀ ਕਰਨੀ ਹੈ, ਇਹ ਤਾਂ ਬਿਲਕੁਲ ਠੀਕ ਹੈ, ਅੱਗ ਬਾਲੀ ਜਾਣੀ ਆ, ਧੂੰਆਂ ਨਿਕਲ ਹੀ ਜਾਏਗਾ। ਇਹ ਚਿੱਤ ਚੇਤੇ ਵੀ ਨਹੀਂ ਸੀ, ਪਰ ਸਫਾਈ ਕਰਨੀ ਜਿਹੜੀ ਜ਼ਰੂਰੀ ਹੁੰਦੀ ਆ। ਸੋ ਹੁਣ ਆਪਾਂ ਕੀ ਕਰਾਂਗੇ ਕਿ ਚਿਮਨੀ ਦੇ ਸਾਰੀ ਦੇ ਵਿੱਚ ਇੱਕ ਵਾਰੀ ਬਾਂਸ ਦੇ ਨਾਲ ਬੰਨ੍ਹ ਕੇ ਬੋਰਾ ਫੇਰ ਦਿੱਤਾ ਜਾਊ। ਕਿਸੇ ਬੰਨਿਓਂ ਸੇਕ ਨਹੀਂ ਨਿਕਲਦਾ। ਇਹ ਜ਼ਰੂਰੀ ਹੁੰਦੀ ਆ ਮਿੱਟੀ ਲਾਉਣੀ ਆ ਇਦਾਂ ਬਿਲਕੁਲ ਜਿੱਥੇ ਕੜਾਇਆ ਟਿਕਾਇਆ ਜਾਣਾ, ਕਿਉਂਕਿ ਜੇ ਆਪਾਂ ਇਹ ਮਿੱਟੀ ਨਹੀਂ ਲਾਵਾਂਗੇ ਤਾਂ ਫਿਰ ਕਈ ਵਾਰੀ ਜਿਹੜਾ ਸੇਕ ਆ ਉਹ ਕਿਸੇ ਪਾਸੇ ਨੂੰ ਨਿਕਲਦਾ, ਹਵਾ ਨਿਕਲੇਗੀ, ਸੇਕ ਨਿਕਲੇਗਾ, ਉਹਦੇ ਨਾਲ ਗੁੜ ਖਰਾਬ ਹੋ ਜਾਣਾ ਭਾਈ। ਠੀਕ ਆ, ਉਧਰ ਨੂੰ ਸੇਕ ਵੱਧ ਲੱਗ ਜਾਂਦਾ ਹੁੰਦਾ ਕਈ ਵਾਰੀ। ਸਾਡੀ ਬਹੁਤ ਸਾਰੀ ਨੌਜਵਾਨ ਜਿਹੜੀ ਪੀੜ੍ਹੀ ਆ, ਉਹ ਇਹਨਾਂ ਗੱਲਾਂ ਨੂੰ ਜਾਣਦੀ ਨਹੀਂ ਗੀ। ਉਹ ਸਾਡੇ ਬੱਚੇ ਜਿਹੜੇ ਅੱਜ ਕੱਲ੍ਹ ਦੇ, ਉਹ ਤਾਂ ਜਾਣਦੇ ਹੀ ਨਹੀਂਗੇ, ਹਨਾ। ਗੇਮਾਂ 'ਚ ਗੁੰਮ ਹੋ ਗਏ, ਹੋਰ ਕੰਮਾਂ 'ਚ ਗੁੰਮ ਹੋ ਗਏ, ਉਹਨਾਂ ਨੂੰ ਇਹਨਾਂ ਕੰਮਾਂ ਦੇ ਨਹੀਂ ਭਾਜੀ ਪਤਾ ਹੈ।
ਹਾਂਜੀ, ਨਹੀਂ ਪਤਾ ਜੀ। ਕੋਈ ਚੁੱਭਾ ਬਣਾਉਣਾ ਕੋਈ ਔਖਾ ਕੰਮ ਨਹੀਂ ਹੈ ਜੀ।
ਹਾਂ।
ਕੋਈ ਔਖਾ ਨਹੀਂ ਗਾ ਜੀ, ਸੌਖਾ ਵਾ।
ਜੀ, ਔਰ ਇੱਕ ਵਾਰ ਬਣਿਆ ਇਦਾਂ ਸੰਭਾਲਿਆ ਜਾ ਸਕਦਾ।
ਹਾਂਜੀ।
ਬਸ ਇਹਦੀ ਕੇਅਰ ਕਰਨ ਦੀ ਲੋੜ ਹੁੰਦੀ ਆ, ਹੋਰ ਇਹਨੂੰ ਕੋਈ ਆਪਾਂ ਕਿਹੜਾ ਇਹਦੇ ਕੋਲ ਬਾਡੀਗਾਰਡ ਖੜੇ ਕਰਨੇ ਆ, ਹੈਂ। ਇਹ ਹੁਣ ਫੇਰ ਲਾਉਣ ਲੱਗ ਪਏ ਤੁਸੀਂ ਥੱਲੇ?
ਹਾਂਜੀ, ਇਹ ਹੁੰਦਾ ਜੀ ਛਾਣ ਨਾਲ ਹਿਲਦਾ ਨਹੀਂ ਕਿਸੇ ਬੰਨੇ ਜੀ। ਇਹ ਦੇਖੋ।
ਪਹਿਲਾਂ ਥੋੜੀ ਲਾਈ ਸੀ ਤੁਸੀਂ।
ਹਾਂਜੀ ਹਾਂਜੀ, ਥੋੜੀ ਤਾਂ ਰਹਿੰਦੀ ਹਾਲੇ ਜੀ। ਛਾਣ ਨਾਲ ਹਿੱਲੂਗਾ ਨਹੀਂ, ਜਿੱਦਾਂ ਮਰਜ਼ੀ ਆਪਾਂ ਥੱਲੇ ਡੰਡਾ ਮਾਰੀ ਜਾਂਦੇ ਵਿੱਚ ਇਹਦੇ, ਹਿੱਲੂਗਾ ਨਹੀਂ ਜੀ।
ਇਹਦੇ ਨਾਲ ਫਿਕਸ ਜਿਹਾ ਹੋ ਗਿਆ ਨਾ।
ਹਾਂਜੀ ਹਾਂਜੀ, ਫਿਕਸ ਹੋ ਜਾਂਦਾ ਜੀ। ਇਸ ਕਰਕੇ ਇਹ ਮਿੱਟੀ ਬਿਠਾਉਣੀ ਆ ਇਹਦੇ ਵਿੱਚ ਜੀ, ਧੂੰਆਂ ਘੁੰਮਦੀ ਹੁੰਦੀ ਅੱਗ ਜੀ।
ਆ ਬੱਚਿਆਂ ਨੂੰ ਦਿਖਾ ਲਓ ਇਹ ਚੀਜ਼ਾਂ, ਬੱਚਿਆਂ ਨੂੰ ਤਾਂ ਮੈਨੂੰ ਲੱਗਦਾ ਅੱਜ ਕੱਲ੍ਹ ਦਿਆਂ ਨੂੰ ਕੁਛ ਵੀ ਨਹੀਂ ਪਤਾ ਹੋਣਾ। ਤੇ ਜਿਹੜੇ ਜਿਹੜੇ ਗੁੜ ਖਾਣ ਦੇ ਸ਼ੌਕੀਨ ਆ, ਜਿਨ੍ਹਾਂ ਨੇ ਇਹ ਗੱਲਾਂ ਨਹੀਂ ਦੇਖੀਆਂ ਹੋਈਆਂ, ਉਹਨਾਂ ਨੂੰ ਵੀ ਦਿਖਾ ਦਿਓ, ਕਿਉਂਕਿ ਇੱਕ ਦਿਨ ਚੁੱਭਾ ਬਣਦਾ ਤਾਂ ਅਸੀਂ ਦਿਖਾ ਦਿੱਤਾ ਸੀ, ਪਰ ਚੁੱਭੇ ਦੀ ਕੇਅਰ ਕਿੱਦਾਂ ਕਰਨੀ ਹੈ, ਉਹਨੂੰ ਦੁਬਾਰਾ ਇੱਕ ਬਣੇ ਹੋਏ ਚੁੱਭੇ ਨੂੰ ਕਿੱਦਾਂ ਦੁਬਾਰਾ ਉਹਨੂੰ, ਹਨਾ, ਉਹਦੀ ਕੀਤੀ ਜਾਂਦੀ ਹੈ ਮੁਰੰਮਤ, ਉਹ ਨਹੀਂ ਤੁਹਾਨੂੰ ਦਿਖਾਲੀ ਸੀਗੀ। ਉਹ ਅੱਜ ਤੁਹਾਨੂੰ ਦਿਖਾ ਦਿੱਤੀ ਆ ਵੀ ਆਹ ਮਿੱਟੀ ਪਹਿਲਾਂ ਕੱਢ ਲਈ ਸੀ ਆਰਾਮ ਨਾਲ, ਤੇ ਇਹਨੂੰ ਕੋਈ ਪੱਟਣ ਨੂੰ ਸਮਾਂ ਨਹੀਂ ਲੱਗਦਾ, ਕਿਉਂਕਿ ਪੋਲੀ ਸੀ ਨਾ ਵਿੱਚੋਂ।
ਹਾਂਜੀ ਹਾਂਜੀ।
ਪੋਲੀ ਹੁੰਦੀ ਹੈ।
ਹਾਂਜੀ ਹਾਂਜੀ, ਸਵਾਹ ਸਵੂਹ ਸੀਗੀ ਪਾਈ ਹੋਈ।
ਉਹ ਬਸ ਠੀਕ ਹੈ।
ਨਾਲੇ ਆਪਣੇ ਸ਼ੈੱਡ ਦੇ ਥੱਲੇ ਆ ਜੀ, ਮੀਂਹ ਦਾ ਪਾਣੀ ਨਹੀਂ ਗਿਆ ਜੀ, ਹਨਾ।
ਇੱਕ ਇਹ ਹੈਗਾ ਨਾ ਕਿ ਉੱਪਰ ਸ਼ੈੱਡ ਪਾਈ ਆ।
ਹਾਂਜੀ ਹਾਂਜੀ।
ਕੋਈ ਦਿੱਕਤ ਵੀ ਹੈ ਨਹੀਂ ਗੀ।
ਹਾਂਜੀ, ਕੋਈ ਦਿੱਕਤ ਨਹੀਂ।
ਕੋਈ ਮੀਂਹ ਵੀ ਨਹੀਂ ਆਉਂਦਾ, ਇਹ ਪਾਸਾ ਵੀ ਉੱਚਾ ਆ।
ਹਾਂਜੀ ਹਾਂਜੀ।
ਇਧਰ ਪਾਣੀ ਵੀ ਨਹੀਂ ਪੈਂਦਾ।
ਪਾਣੀ ਵੀ ਨਹੀਂ ਪੈਂਦਾ ਜੀ।
ਲਓ ਜੀ, ਆਹ ਬਣ ਗਿਆ ਹੁਣ।
ਹਾਂਜੀ, ਹੁਣ ਇੱਥੇ ਕੜਾਹਾ ਫਿੱਟ ਕਰਾਂਗੇ ਜੀ।
ਹੁਣ ਤਾਂ ਨਹੀਂ ਹੋਰ ਮਿੱਟੀ ਲਾਉਣੀ?
ਨਹੀਂ ਜੀ।
ਅੱਛਾ।
ਹਾਂਜੀ।
ਹੁਣ ਆਪਾਂ ਕੀ ਕਰਨਾ?
ਉੱਤੇ ਕੜਾਹਾ ਰੱਖ ਕੇ ਜੀ।
ਹਾਂਜੀ।
ਤੇ ਆਪਾਂ ਇਹਨੂੰ ਅੱਗ ਬਾਲ ਕੇ ਟੈਸਟ ਕਰਾਂਗੇ ਵੀ ਸਹੀ ਆ ਜੀ।
ਅੱਛਾ।
ਮੈਂ ਰੱਸੀ ਲਿਆਂਦਾ ਸੀ।
ਰੱਸੀ ਲਿਆਓ। ਇੱਕ ਆ ਬਾਂਸ ਤੇ ਇੱਕ ਬੋਰੇ ਵਗੈਰਾ ਜਾਂ ਬੋਰੀਆਂ ਤੁਸੀਂ ਇਦਾਂ ਦੀਆਂ ਲੈ ਲਓ, ਤਾਂ ਕਿ ਆਪਾਂ ਇਹਨੂੰ ਸਾਫ਼ ਕਰ ਸਕੀਏ। ਹਾਂਜੀ, ਪਹਿਲਾਂ ਉੱਪਰੋਂ ਕਿ ਥੱਲਿਓਂ?
ਹਾਂਜੀ, ਪਹਿਲਾਂ ਉੱਪਰੋਂ ਕਰਦੇ ਹਾਂ ਜੀ।
ਉੱਪਰੋਂ ਸਾਫ਼ ਕਰਨੀ?
ਹਾਂਜੀ।
ਕਿਉਂਕਿ ਜਿੱਧਰ ਚਿਮਨੀ ਆ, ਉਧਰ ਹੈਗੇ ਨੇ ਬਾਂਸ ਲੱਗੇ ਹੋਏ, ਤੇ ਥੋੜਾ ਜਿਹਾ ਬਾਂਸਾਂ ਦੀ ਸਫਾਈ ਕਰਨੀ ਜ਼ਰੂਰੀ ਸੀ।
ਇੰਨਾ ਨਹੀਂ ਸੌਖਾ ਕੰਮ ਹੈ ਗਿਆਨੀ ਜੀ?
ਹਾਂਜੀ ਹਾਂਜੀ।
ਸੌਖਾ ਹੀ ਆ।
ਹਾਂਜੀ, ਸੌਖਾ ਜੀ, ਚੱਲੂਗਾ ਜੀ।
ਅੱਛਾ, ਮਿੱਟੀ ਅੱਧੀ ਮੇਰੇ ਤੇ ਪਾਤੀ ਉਤੋਂ ਝਾੜ ਝਾੜ ਕੇ।
ਲਓ ਜੀ।
ਆ ਦਾਤਰ ਚੱਕ ਲਿਓ ਉੱਤੋਂ।
ਹਾਂਜੀ, ਹਾਂ।
ਅੱਛਾ, ਉਧਰੋਂ ਸਾਫ਼ ਕਰਕੇ ਅਸੀਂ ਇੱਧਰ ਆਏ ਆ, ਉਧਰ ਕੋਈ ਖਾਸ ਲੋੜ ਨਹੀਂ ਸੀ। ਹੁਣ ਇੱਕ ਵਾਰ ਇੱਧਰੋਂ ਵੀ ਕਰ ਲਿਆ ਜਾਊਗਾ। ਭਾਜੀ ਕਰੋ ਤਾਂ ਇੱਧਰੋਂ ਦੇਖਿਓ ਭਾਜੀ, ਮਿੱਟੀ ਨਾ ਖਰਾਬ ਹੋ ਜਾ। ਆਹ ਜਿਹੜੀ ਗੱਲ ਹੈ ਵੀ ਇਹਦੀ ਲੰਬਾਈ ਹੈਗੀ ਸੀ ਇੰਨੀ।
ਹਾਂਜੀ ਹਾਂਜੀ।
ਇਸ ਤਰ੍ਹਾਂ ਇੱਕ ਵਾਰ ਸਫਾਈ ਹੋ ਜਵੇ ਤੇ ਫਿਰ ਦਿੱਕਤ ਕੋਈ ਨਹੀਂ ਗੀ। ਫਿਰ ਆਪਾਂ ਨੂੰ ਇਹ ਹੈ ਕਿ ਆਪਾਂ ਅੱਗ ਬਾਲਾਂਗੇ ਤੇ ਧੂੰਆਂ ਨਿਕਲ ਜਾਏਗਾ। ਧੂੰਆਂ ਨਹੀਂ ਨਿਕਲ ਰਿਹਾ, ਇਹਦਾ ਮਤਲਬ ਅੱਗ ਜਿਹੜੀ ਆ ਉਹ ਬੈਕ ਮਾਰ ਰਹੀ ਹੈ ਫਿਰ, ਹਨਾ?
ਬਸ ਤੂੰ ਕਰਦਾ ਜੀ ਕੋਈ ਕਿੱਥੇ ਤੱਕ।
ਹਾਂ, ਸਵਾਹ ਕਰੇਗੀ।
ਮਾੜੀ ਮੋਟੀ ਸੀਗੀ।
ਇਹ ਵੱਡਾ ਆ ਕੜਾਹਾ। ਉਹ ਭਾਜੀ ਆ ਪਾਣੀ ਕਰ ਡੋਲ ਲਈਏ, ਡੋਲ ਦਿਓ ਨਾ ਕਰੀ। ਲਓ ਜੀ, ਕੜਾਹਾ ਅਸੀਂ ਰੱਖ ਲਿਆ। ਆਪਾਂ ਲੈਵਲ ਚੈੱਕ ਕਰਨਾ ਆ, ਥੋੜਾ ਜਿਹਾ ਟੇਢਾ ਆ।
ਮਾੜਾ ਜਿਹਾ ਮੇਰਾ ਨੂੰ ਕਰਿਓ ਜੀ।
ਤੁਹਾਡੇ ਵਾਲੇ ਪਾਸੇ ਨੂੰ ਕਰਨਾ ਪਊਗਾ।
ਹਾਂਜੀ ਹਾਂਜੀ, ਥੋੜਾ।
ਹੌਲੀ ਦੇਣਾ ਚੱਕ ਕੇ।
ਹਾਂ, ਮਾੜਾ ਜਿਹਾ ਬਸ ਤੋੜਕਾ ਜੀ।
ਹਾਂ, ਥੋੜਾ ਜਿਹਾ ਇੱਧਰ ਨੂੰ ਕਰਨਾ ਪੈਣਾ ਭਾਜੀ।
ਹਾਂਜੀ।
ਇਸ ਸਾਈਡ ਨੂੰ।
ਹਾਂਜੀ।
ਹਨਾ?
ਮਾੜਾ ਜਿਹਾ।
ਮਾੜਾ ਜਿਹਾ ਕਰੀਏ। ਇਹ ਚੱਕਿਓ ਭਾਜੀ।
ਲਓ ਜੀ, ਬਸ।
ਲੈ ਬਈ ਭਾਜੀ, ਥੋੜਾ ਜਿਹਾ ਨਾ ਤੁਹਾਡੇ ਇਧਰੋਂ ਜਿੱਥੇ ਹੁਣ ਤੁਸੀਂ ਖੜੇ ਆ, ਇੱਥੋਂ ਅੱਪ ਕਰਨਾ ਪਊਗਾ।
ਕਰੋ ਮਾੜਾ ਜਿਹਾ ਜੀ।
ਮਾੜਾ ਜਿਹਾ ਜਿੱਦਾਂ ਨਾ ਇੰਚ ਇੰਚ ਕਾ।
ਹਾਂਜੀ।
ਦੇਖੋ, ਹੁਣ ਦੇਖੋ ਇੱਕ ਵਾਰੀ। ਮੇਰਾ ਖਿਆਲ ਆ ਵੀ ਤਕਰੀਬਨ ਠੀਕ ਆ।
ਹਾਂਜੀ।
ਬਾਕੀ ਪਾਣੀ ਨੂੰ ਟਿਕ ਲੈਣ ਦਿਓ, ਫਿਰ ਪਤਾ ਲੱਗ ਜਾਏ।
ਇਹ ਬਸ।
ਦੇਖੋ, ਹੁਣ ਦੇਖੋ। ਲਓ ਜੀ।
ਸਹੀ ਆ ਗਿਆ ਜੀ।
ਤਕਰੀਬਨ ਠੀਕ ਆ ਨਾ?
ਹਾਂਜੀ ਹਾਂਜੀ, ਸਹੀ ਹੈ ਬਿਲਕੁਲ।
ਮੈਨੂੰ ਲੱਗਦਾ ਵੀ ਅੱਛਾ।
ਇੱਕੋ ਜਿਹਾ ਹੀ ਹੈ ਜੀ।
ਹੁਣ ਤੁਹਾਨੂੰ ਇੱਕ ਹੋਰ ਚੀਜ਼ ਦਿਖਾ ਦਈਏ। ਇੱਥੇ ਇੱਕ ਚੀਜ਼ ਹੈ, ਕੜਾਹਾ ਤੇ ਟਿਕਾ ਲਿਆ, ਪਰ ਆ ਜਿਹੜੀਆਂ ਆਪਾਂ ਨੂੰ ਥਾਹਾਂ ਬੰਦ ਕਰਨੀਆਂ ਪੈਂਦੀਆਂ।
ਹਾਂਜੀ।
ਇਹ ਮਿੱਟੀ ਲਾਉਣ ਵਾਲੇ ਦੱਸ ਦਿਓ ਭਾਜੀ।
ਹਾਂਜੀ, ਹੁਣ ਮਾੜੀ ਮਾੜੀ ਮਿੱਟੀ ਬਣਾ ਕੇ।
ਹੁਣ ਮਿੱਟੀ ਬਣਾਈ ਜਾਊਗੀ। ਆਹ ਦੇਖੋ।
ਇਹੋ ਲੱਗ ਜਾਣੀ ਜੀ।
ਆਹ ਜਿਹੜੀਆਂ ਦਰਜਾਂ ਨੇ, ਇਹ ਖੁੱਲੀਆਂ ਨੇ, ਕਿਉਂਕਿ ਇੱਥੋਂ ਸੇਕ ਨਿਕਲਣਾ ਨਹੀਂ ਚਾਹੀਦਾ। ਇਹ ਤਕਰੀਬਨ ਆਪਾਂ ਪੂਰੀ ਪੂਰੀ ਤਰ੍ਹਾਂ ਇਹ ਬੰਦ ਕਰਨੀਆਂ ਹੁੰਦੀਆਂ ਨੇ।
ਹਾਂਜੀ।
ਤੋ ਇਹ ਸਾਰੇ ਪਾਸੇ ਹੀ ਇਹ ਤੁਸੀਂ ਆਹ ਦੇਖ ਲਓ, ਮੈਂ ਤੁਹਾਨੂੰ ਦਿਖਾ ਵੀ ਦਿੰਦਾ। ਤੁਸੀਂ ਦੇਖ ਲਓ।
ਹੁਣ ਗਾਰਾ ਬਣਾ ਲਵਾਂ ਮਾੜਾ।
ਆਹ ਲਓ। ਗਾਰਾ ਬਾਜੀ ਬਣਾਉਣਾ ਪੈਣਾ ਥੋੜਾ ਜਿਹਾ। ਅੱਗ ਥੱਲੇ ਹੀ ਰਹਿਣੀ ਚਾਹੀਦੀ ਆ ਤਾਂ ਕਿ ਵੱਜ ਕੇ ਸੇਕ ਪਵੇ। ਤੇ ਆਹ ਚੀਜ਼ਾਂ ਜਿਹੜੀਆਂ ਆ, ਆਹ ਦਰਜਾਂ, ਇਹ ਬੰਦ ਕੀਤੀਆਂ ਜਾਣਗੀਆਂ।
ਥੋੜੀ ਨਰਮ ਰੱਖਣੀ ਮਿੱਟੀ। ਸਖਤ ਵਿੱਚ ਚੁੰਬਾ ਦੇ ਨਾਲ ਆਹ ਦੇਖੋ ਬਸ।
ਕਾਫੀ।
ਖਿੱਚ ਲਓ ਇਹਨੂੰ। ਹਾਂ।
ਆਹ ਚੀਜ਼ ਬਣਾ ਲੈਣੀ ਹੈ, ਦੇਖੋ ਜੀ।
ਹਾਂ, ਆਹ ਦੇਖੋ, ਦਰਜਾਂ ਬਿਲਕੁਲ ਬੰਦ, ਸੇਕ ਅੱਗ ਬਾਹਰ ਨਹੀਂ ਆਉਣੀ ਚਾਹੀਦੀ। ਕਿਉਂ ਜੀ?
ਹਾਂਜੀ, ਥੋੜੀ ਪਤਲੀ ਕਰਕੇ ਮਿੱਟੀ ਲਾ ਦੇਣੀ ਜੀ। ਲਓ ਜੀ।
ਇਹ ਕੜਾਹਾ ਫਿਕਸ ਰਹਿੰਦਾ ਹੁੰਦਾ, ਰੋਜ਼-ਰੋਜ਼ ਇਹ ਚੱਕਿਆ ਨਹੀਂ ਜਾਂਦਾ ਹੁੰਦਾ। ਇਹ ਮਤਲਬ ਜਿਹੜੇ ਬੱਚੇ ਨਹੀਂ ਜਾਣਦੇ ਇਹਨਾਂ ਗੱਲਾਂ ਬਾਰੇ, ਨੌਜਵਾਨ ਦੋਸਤ ਨਹੀਂ ਜਾਣਦੇ, ਉਹਨਾਂ ਨੂੰ ਦੱਸ ਰਿਹਾ ਵੀ ਕੜਾਹਾ ਇਹ ਨਹੀਂ ਹੈਗਾ ਵੀ ਇਹ ਨਹੀਂ ਵੀ ਜਿੱਦਾਂ ਘਰੇ ਆਪਾਂ ਤੁੜਕੇ ਲਾਉਨੇ ਕੜਾਹੀ ਦੇ ਵਿੱਚ ਤੇ ਰੋਜ਼ ਹੀ ਧੋਨੇ।
ਇਹ ਤਾਂ ਹੁਣ ਜਿਹੜੇ ਦੂਜੇ ਕੜਾਹੇ ਆ ਕੜਾਹੇ ਜਿਹੜੇ ਦੂਜੇ ਆ ਜੀ, ਉਹ ਡੂੰਘੇ ਬਣੇ ਹੁੰਦੇ ਜੀ ਉਸ ਹਿਸਾਬ ਦੇ, ਜਿਹੜੇ ਹੁਣ ਚੱਕਵੇਂ ਆ ਉਹ ਚੁੰਭਾ ਉਸ ਹਿਸਾਬ ਨਾਲ ਬਣਾਉਣਾ ਪੈਂਦਾ ਜੀ।
ਹਾਂ ਹਾਂ
ਇਹ ਹੁਣ ਆਪਣਾ ਨਵਾਂ ਸੀਗਾ ਜੀ, ਹਨਾ। ਹੁਣ ਜਦੋਂ ਆਪਾਂ ਮੰਨ ਲਓ ਚੱਕ ਵੀ ਲਿਆ ਜੀ, ਦੂਜੀ ਵਾਰੀ ਰੱਖਿਆ ਤੇ ਇਹਦੇ ਨਾਲ ਮਾੜਾ ਮੋਟਾ ਕਿਤੇ ਲਾਉਣੀ ਪਊ ਗਾਰਾ ਜੀ।
ਜੀ ਜੀ। ਹਾਂ, ਹਾਂ ਬਿਲਕੁਲ।
ਹਾਂਜੀ, ਇਹ ਪਹਿਲਾਂ ਕਰਕੇ ਜੀ ਲਾਉਣਾ ਪਿਆ ਜੀ।
ਹਾਂ ਜੀ, ਪਰ ਇਹ ਆ ਇਹਦੇ ਨਾਲ ਐ ਨਾ ਬਿਲਕੁਲ ਠੀਕ ਜਿੱਦਾਂ ਇਹ ਫਿਟਿੰਗ ਹੋ ਜਾਂਦੀ ਆ, ਕਿਉਂਕਿ ਇਹਦਾ ਲੈਵਲ ਕੱਢ ਲਿਆ ਸੀ, ਲੈਵਲ ਬਿਲਕੁਲ ਠੀਕ ਆਇਆ ਆ, ਬਿਲਕੁਲ ਸਿੱਧਾ ਪਿਆ ਆ ਕੜਾਹਾ। ਤੇ ਭਾਜੀ ਹੁਣਾਂ ਨੇ ਹੁਣ ਆ ਮਿੱਟੀ ਲਾਤੀ ਆ, ਮਿੱਟੀ ਲਾ ਕੇ ਦਰਜਾਂ ਬੰਦ ਕਰ ਦਿੱਤੀ ਆ। ਇੱਧਰਲੇ ਬੰਨੇ ਵੀ ਲਾਤੀ ਗਈ ਆ ਮਿੱਟੀ, ਸਾਰੇ ਬੰਨੇ ਇਦਾਂ ਗੋਲ ਕਰਕੇ ਭਾਜੀ ਨੇ ਨਾ ਸਾਰੇ ਬੰਨੇ ਲਾਤੀ ਆ। ਤੇ ਆ ਹੁਣ ਜਿਹੜਾ ਜਿੱਥੋਂ ਦੀ ਅੱਗ ਬਾਲੀ ਜਾਣੀ ਆ, ਇੱਥੇ ਥੋੜੀ ਜਿਹੀ ਮਿੱਟੀ ਲਾ ਕੇ ਇਹਨੂੰ ਵਧੀਆ ਬਣਾ ਦਿੱਤਾ ਜਾਊਗਾ। ਇਹ ਟਰਾਇਲ ਇਸ ਤਰ੍ਹਾਂ ਦੇ ਕਰਨੇ ਪੈਂਦੇ ਆ, ਪਹਿਲਾਂ ਸਟਾਰਟਿੰਗ ਕਰੋ। ਇਹ ਥੋੜੀ ਆ ਕਿ ਅੱਜ ਹੀ ਸ਼ੁਰੂ ਕੀਤਾ, ਉਧਰੋਂ ਗੰਨੇ ਵੱਢੇ ਤੇ ਇਧਰੋਂ ਚੱਕ ਕੇ ਆਪਾਂ ਗੁੜ ਕੱਢਣ ਲੱਗ ਜਾਈਏ। ਆਹ ਜਿਹੜਾ ਵੇਲਣਾ ਆ ਜਿਹਨੂੰ ਕਹਿੰਦੇ ਆਪਾਂ, ਉਹ ਆਪਾਂ ਘੱਟੋ ਘੱਟ 2-3 ਵਾਰੀ ਚਲਾ ਕੇ ਦੇਖ ਚੁੱਕੇ ਆ ਵੀ ਇਹਨੂੰ ਕੋਈ ਲੋੜ ਤਾਂ ਨਹੀਂ ਸਰਵਿਸ ਦੀ, ਜਾਂ ਇਹਨੂੰ ਕੋਈ ਦਿੱਕਤ ਤਾਂ ਨਹੀਂ ਗੀ। ਸੋ ਇਦਾਂ ਦੇ ਕੰਮ ਹੁੰਦੇ ਆ ਜੀ, ਹਨਾ। ਸੋ ਆਹ ਹਜੇ ਵੀ ਮਿੱਟੀ ਜਿਹੜੀ ਆ ਮਾੜੀ ਲਾਉਣ ਵਾਲੀ ਰਹਿੰਦੀ ਆ। ਭਾਜੀ ਮੂਹਰੇ ਮੂਹਰੇ ਲਾ ਦਿਓ, ਹਨਾ।
ਹਾਂਜੀ ਹਾਂਜੀ, ਉਸ ਤੋਂ ਬਾਅਦ ਫਿਰ ਸਫਾਈ ਕਰਾਂਗੇ ਜੀ, ਚੱਕ ਕੇ ਮਿੱਟੀ ਮੁੱਟੀ ਸਾਰੀ ਕੱਢ ਕੇ।
ਹਾਂ ਹਾਂਜੀ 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 ਹਾਂਜੀ।
ਦੇਖੋ ਮਾੜਾ ਜਿਹਾ ਜੀ।
ਆ ਦੇਖੋ, ਬੱਚਿਆਂ ਨੂੰ ਤਾਂ ਪਤਾ ਨਹੀਂ ਜਿਨ੍ਹਾਂ ਨੂੰ ਵੀ ਗੁੜ ਆਉਂਦਾ ਕਿੱਥੋਂ ਆ, ਖਾਸ ਤੌਰ ਤੇ ਸ਼ਹਿਰ ਦੇ ਬੱਚੇ ਜਿਹੜੇ ਆ, ਜਿਨ੍ਹਾਂ ਨੇ ਇਹ ਚੀਜ਼ਾਂ ਕਦੇ ਵੀ ਨਹੀਂ ਵੇਖੀਆਂ। ਪੇਂਡੂ ਪਿਛੋਕੜ ਦੇ ਜਿਹੜੇ ਬੱਚੇ ਆ ਸ਼ਹਿਰਾਂ 'ਚ ਹੁਣ ਮਾਂ-ਬਾਪ 'ਚ ਰਹਿ ਰਹੇ ਨੇ ਬੱਚਿਆਂ ਨੂੰ ਲੈ ਕੇ ਆਪਣੇ, ਉਹ ਜ਼ਰੂਰ ਯਾਰ ਦਿਖਾ ਲਿਓ, ਹੋ ਸਕੇ ਤਾਂ ਵੀਡੀਓ ਇਦਾਂ ਦੀਆਂ ਦਿਖਾਲ ਦਿਆ ਕਰੋ। ਇਹ ਆਪਣਾ ਸੱਭਿਆਚਾਰ ਹੀ ਆ ਜੀ, ਕਿਉਂ ਜੀ ਗਿਆਨੀ ਜੀ?
ਹਾਂਜੀ ਹਾਂਜੀ, ਬਿਲਕੁਲ ਜੀ, ਪੁਰਾਤਨ ਤਰੀਕਾ ਜੀ, ਇੱਦਾਂ ਬਣਾਉਣੇ ਪੁਰਾਤਨ ਤਰੀਕੇ ਨਾਲ ਪਤੌੜ ਆਪਾਂ।
ਹੋਰ ਨੱਚਣ ਕਿਉਂ ਗਿਆਨੀ ਜੀ? ਹੈ ਗਿਆਨੀ ਜੀ?
ਹਾਂਜੀ
ਹੋਰ ਕੱਲਾ ਨੱਚਣ ਗਾਉਣ ਵਾਲੇ ਮੇਲਿਆਂ ਨੂੰ ਸੱਭਿਆਚਾਰਕ ਮੇਲੇ ਥੋੜੋ ਕਹਿੰਦੇ ਆ ਯਾਰ, ਆਹ ਵੀ ਸਾਡਾ ਸੱਭਿਆਚਾਰ ਹੀ ਆ।
ਹਾਂ, ਨਹੀਂ ਆਹ ਸੀਗਾ ਆਪਣਾ। ਹਾਂਜੀ ਹਾਂਜੀ, ਆਹ ਸਾਡੇ ਹਿੱਸਾ ਸੀਗਾ ਜ਼ਿੰਦਗੀ ਦਾ ਇੱਕ ਜੀ, ਹਿੱਸਾ ਸੀ ਮੁੱਖ ਜੀ, ਜਿਹੜੇ ਹਰੇਕ ਘਰ ਬੇਲਣੇ ਹੁੰਦੇ ਸੀਗੇ ਜੀ, ਹਰੇਕ ਘਰ ਹੀ ਗੁੜ ਬਣਾਉਂਦਾ ਸੀ, ਦੇਖੋ ਜੀ।
ਹੈਂ? ਹਾਂਜੀ ਹਾਂਜੀ ਜੀ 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 ਜੀ। ਦੇਖੋ ਜੀ, ਹੈਂ?
ਤੇ ਇਸ ਟਾਈਮ ਅਸੀਂ ਬੇਲਣੇ ਵੇਚ ਦਿੱਤੇ, ਬਿਮਾਰੀਆਂ ਲਿਆਂਦੀਆਂ ਬਾਜ਼ਾਰੋਂ ਜੀ।
ਹਾਂ
ਬਾਜ਼ਾਰ ਚੋਂ ਬਿਮਾਰੀਆਂ ਖਰੀਦ ਕੇ ਲੈ ਆਂਦੀਆਂ ਜੀ, ਆਪਣਾ ਕੰਮ ਤਿਆਗ ਦਿੱਤਾ ਜੀ।
ਉਹ ਦੇਖੋ, ਮੈਨੂੰ ਲੱਗਦਾ ਵੀ ਥੋੜਾ ਜਿਹਾ ਭਾਜੀ ਆਪਾਂ ਮਿੱਟੀ ਨੂੰ ਨਾ
ਨਹੀਂ ਨਹੀਂ, ਕੋਈ ਚੱਕਰ ਨਹੀਂ ਇਹਦਾ ਜੀ।
ਪਾਣੀ ਨਾਲ ਕਰ ਲੈਂਦੇ ਤੇ ਜ਼ਿਆਦਾ ਵਧੀਆ ਹੈ।
ਹਾਂਜੀ ਹਾਂਜੀ, ਨਹੀਂ ਚੱਲ ਜਾਣਾ ਜੀ, ਇਹਦਾ ਕੋਈ ਚੱਕਰ ਨਹੀਂ।
ਕੀ ਖਿਆਲ ਆ? ਚੱਲ ਜੂਗਾ?
ਹਾਂਜੀ ਹਾਂਜੀ, ਚੱਲ ਜੂ ਜੀ।
ਚਲੋ, ਮੈਂ ਤਿੜਕ ਨਾ ਜਾਵੇ ਨਾ।
ਨਹੀਂ ਤਿਲਕਦਾ ਨਹੀਂ ਇਹ ਜੀ, ਬਣਿਆ ਬਹੁਤ ਵਧੀਆ, ਤਿਲਕਦਾ ਨਹੀਂ ਗਾ ਜੀ।
ਅੱਛਾ ਜੀ, ਚਲੋ ਜੀ,
ਹਾਂਜੀ,
ਟਿਕਾ ਦਿਓ ਇੱਧਰੋਂ। ਚੱਕੋ ਜੀ, ਸਾਹ ਖਾਲੀ ਹੋ ਗਿਆ। ਇਧਰੋਂ ਹੁਣ ਤਕਰੀਬਨ ਕੀ ਰਹਿ ਗਿਆ? ਹੁਣ ਅਸੀਂ ਅੱਗ ਬਾਲ ਕੇ ਵੇਖਣੀ ਆ, ਤਾਂ ਉਸ ਤੋਂ ਬਾਅਦ ਸਫਾਈ ਆ।
ਉਸ ਤੋਂ ਬਾਅਦ ਫਿਰ ਸਫਾਈ ਕਰਾਂਗੇ ਜੀ।
ਤੋ ਇੱਕ ਵਾਰ ਅੱਗ ਬਾਲ ਕੇ ਵੇਖ ਲਈਏ ਕਿ ਬਿਲਕੁਲ ਅੱਗ ਠੀਕ ਬਲ ਰਹੀ ਹੈ, ਤੇ ਆਹ ਪਾਣੀ ਜਿਹੜਾ ਹੈ ਗਰਮ ਹੋ ਜਾਏਗਾ, ਇਹਦੇ ਨਾਲ ਇੱਕ ਵਾਰ ਕੜਾਈ ਦੀ ਸਫਾਈ ਫਿਰ ਹੋ ਜਾਊਗੀ। ਹੁਣ ਜਦੋਂ ਗੁੜ ਬਣਾਇਆ ਜਾਊਗਾ ਉਦੋਂ ਫਿਰ ਇੱਕ ਵਾਰੀ ਇਹਦੀ ਇੱਕ ਦੋ ਵਾਰੀ ਇਦਾਂ ਹੀ ਪਾਣੀ ਨਾਲ ਸਫਾਈ ਕੀਤੀ ਜਾਊਗੀ, ਗਰਮ ਪਾਣੀ ਕਰਕੇ, ਤੇ ਚੰਗੀ ਤਰ੍ਹਾਂ ਸਫਾਈ ਕਰਨ ਤੋਂ ਬਾਅਦ ਹੀ ਆਪਾਂ ਗੁੜ ਜਿਹੜਾ ਆ ਉਹ ਬਣਾਵਾਂਗੇ।
ਹਾਂਜੀ,
ਲਓ ਜੀ, ਹੁਣ ਆ ਟੈਸਟ ਆ ਕਿ ਅੱਗ ਕਿੱਦਾਂ ਬਾਲ ਕੇ ਦੇਖ ਲਈ ਜਾਵੇ ਵੀ ਕੀ ਪੋਜੀਸ਼ਨ ਹੈ ਇਹਦੀ। ਹੁਣ ਆ ਇਸ ਸੀਜ਼ਨ ਦੀ ਪਹਿਲੀ ਵਾਰੀ ਅੱਗ ਬਾਲ ਕੇ ਵੇਖ ਰਹੇ ਆ ਚੁੱਭੇ ਦੇ ਵਿੱਚ। ਤੋ ਸੱਜਣੋ, ਲਓ ਜੀ, ਰੱਬ ਦਾ ਨਾਂ ਲੈ ਕੇ ਤੇ ਕਰੋ ਜੀ ਕੰਮ ਸ਼ੁਰੂ। ਬਾਈ ਜੀ ਵੇਖੋ, ਐਦਾਂ ਹੁੰਦਾ ਜੀ, ਐਦਾਂ ਡੱਖਾ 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 ਲਾਉਣਾ ਹੁੰਦਾ। ਇਹ ਆ ਹੁਣ ਉੱਠਿਆ ਨਾ ਜੀ ਧੂੰਆਂ, ਇਹ ਇੰਨਾ ਸਿੱਧਾ ਕੰਮ ਨਹੀਂ ਹੈਗਾ ਜੇ ਤੁਸੀਂ ਕਹੋ ਹਨਾ। ਆ ਦੇਖੋ ਜੀ, ਹੁਣ ਦੇਖੋ, ਹੁਣ ਅਸੀਂ ਇਹ ਵੇਖਣਾ ਆ ਕਿ ਚਿਮਨੀ ਦੇ ਵਿੱਚ ਉੱਪਰ ਧੂੰਆਂ ਉੱਠਿਆ ਕਿ ਨਹੀਂ ਉੱਠਿਆ।
ਇੱਥੋਂ ਹਵਾ ਪੈ ਰਹੀ ਹੈ।
ਠੀਕ ਹੈ ਜੀ। ਤੇ ਹੁਣ ਦੇਖੋ ਜੀ, ਇਹਦੇ ਵਿੱਚ ਦਿੱਕਤ ਕਿੱਥੋਂ ਆਈ ਆ? ਆ ਦੇਖੋ,
ਆਹ ਦੇਖੋ, ਇੱਕ ਉਹ ਆ ਗਈ।
ਲਓ ਜੀ, ਇੱਕ ਆਹ ਜਗ੍ਹਾ ਇੱਦਾਂ ਕਹਿ ਲਓ ਮੋਰੀ ਆ, ਚੂਹਿਆਂ ਚਾਹਿਆਂ ਨੇ ਕਰਤਾ ਹੋਣਾ, ਇੱਕ ਆਹ ਜਗ੍ਹਾ ਆ। ਹੁਣ ਇਹ ਸਾਨੂੰ ਦੋਵੇਂ ਥਾਵਾਂ ਬੰਦ ਕਰਨੀਆਂ ਪਊਗੀਆਂ, ਕਿਉਂਕਿ ਇਹ ਦੋਵੇਂ ਥਾਵਾਂ ਤੋਂ ਆਹ ਦੇਖੋ ਧੂੰਆਂ ਨਿਕਲ ਰਿਹਾ, ਇਹ ਦੋਵੇਂ ਬੰਦ ਕਰਨੀਆਂ ਪੈਣੀਆਂ। ਇਹ ਬੰਦ ਕਰਦੇ ਆ ਹੁਣ ਆਪਾਂ। ਤੇ ਇਹ ਟੈਸਟ ਐਦਾਂ ਹੀ ਮਾਰੇ ਜਾਂਦੇ ਹੁੰਦੇ ਆ ਵੀ ਟੈਸਟ ਕਰਕੇ ਦੇਖਣਾ ਪੈਂਦਾ ਇਹ ਕੰਮ ਕਿੱਦਾਂ ਦਾ ਚੱਲ ਰਿਹਾ ਹਨਾ। ਆਹ ਦੇਖੋ ਭਾਜੀ ਹੁਣੀ ਆਏ ਆ, ਹੁਣ ਬੰਦ ਕਰਨਗੇ। ਭਾਜੀ ਇਦਾਂ ਹੀ ਕਰ ਦੇਣਾ?
ਹਾਂਜੀ ਬਸ।
ਅੱਛਾ, ਇਦਾਂ ਹੀ, ਓਕੇ ਓਕੇ।
ਹਾਂਜੀ ਹਾਂਜੀ, ਇਹਦਾ ਬਾਹਲਾ ਨਹੀਂ ਜੀ, ਇਹ ਤਿੰਨ ਫੁੱਟਾਂ ਕੱਢੀਆਂ ਜੀ।
ਇੱਕ ਆ ਵੀ ਸੀ, ਹਾਂਜੀ, ਇਹ ਵੀ ਚੂਹਿਆਂ ਦੀ ਹੈ, ਇਹ ਵੀ ਪਾਰ ਦਿਓ।
ਹਾਂਜੀ ਹਾਂਜੀ, ਆਹ ਦੇਖੋ। ਹਾਂਜੀ ਹਾਂਜੀ, ਆਹ ਦੇਖੋ ਜੀ।
ਲਓ ਜੀ, ਗੁੜ ਬਣਾਉਣ ਦੇ ਲਈ ਆਹੋ ਆ ਵੀ ਆ ਵੀ ਆ।
ਆਹ ਦੇਖੋ ਜੀ। ਹਾਂਜੀ।
ਥੋੜੀ ਜਿਹੀ ਥਾਂ ਲੈ।
ਇਹ ਸਾਰਾ ਬੰਦ ਕੀਤੀ ਜਾਊਗੀ ਆਪਾਂ ਮੁੜ ਕੇ। ਹੁਣ ਤਾਂ ਟੈਂਪਰੇਰੀ ਆਪਾਂ ਕਰ ਰਹੇ ਹਾਂ ਜੀ।
ਹਾਂ, ਚਲੋ ਫਿਲਹਾਲ ਦੀ ਘੜੀ ਆਪਾਂ ਨੂੰ ਪਤਾ ਤਾਂ ਲੱਗ ਗਿਆ ਨਾ ਦਿੱਕਤ ਕਿੱਥੇ ਆ।
ਹਾਂ, ਹਵਾ ਹਵਾ ਪਾਊਗੀ ਜੀ ਲੂੰਬੀ ਨੂੰ।
ਆਪਾਂ ਚੈੱਕ ਕਰੀਏ ਜੀ, ਇਧਰੋਂ ਲੂੰਬੀ ਚੋਪਰੋਂ ਆਇਆ ਧੂੰਆਂ ਕਿ ਨਹੀਂ?
ਹਾਂ, ਦੇਖਦਾ ਜੀ।
ਦੇਖੀਏ। ਹੁਣ ਆ ਧੂੰਆਂ ਨਿਕਲਣ ਦਾ ਇੱਕ ਕਾਰਨ ਤੁਹਾਨੂੰ ਹੋਰ ਦੱਸ ਦਈਏ। ਹੁਣ ਅਸੀਂ ਕੀ ਕਰ ਰਹੇ ਆ, ਅਸੀਂ ਚੰਗੀ ਤਰ੍ਹਾਂ ਅੱਗ ਬਾਲਣੀ ਆ। ਕਿਉਂ ਭਾਜੀ? ਕਿਉਂ? ਕਿਉਂਕਿ ਹਜੇ ਨਾ ਛਾਨਣਾ ਖਾਲੀ ਆ ਤੇ ਥੱਲਿਓਂ ਹਵਾ ਬਹੁਤ ਪੈ ਰਹੀ ਆ।
ਹਾਂਜੀ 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 ਹਾਂਜੀ।
ਥੱਲਿਓਂ ਹਵਾ ਪੈਣ ਕਰਕੇ ਜਾਣੀ ਉਹ ਜਿੱਧਰੋਂ ਸਵਾਹ ਕੱਢਣੀ ਆਪਾਂ, ਉਧਰਲੇ ਪਾਸਿਆਂ ਤੋਂ ਹਵਾ ਬਹੁਤ ਪੈ ਰਹੀ ਆ, ਛਾਨਣਾ ਖਾਲੀ।
ਹਵਾ ਕੱਢਣੀ, ਹਾਂਜੀ, ਉੱਧਰੋਂ ਆ।
ਛਾਨਣਾ ਦੇ ਵਿੱਚ ਜਦੋਂ ਪੂਰੀ ਅੱਗ ਬਲ ਜਾਏਗੀ ਤਾਂ ਉੱਥੇ ਸਵਾਹ ਜਮ੍ਹਾਂ ਹੋ ਜੂਗੀ, ਫਿਰ ਥੱਲਿਓਂ ਹਵਾ ਪੈਣੀ ਬੰਦ ਹੋ ਜਾਣੀ ਆ ਤੇ ਫਿਰ ਇੱਧਰ ਨੂੰ ਵਾਪਸ ਧੂੰਆਂ ਨਿਕਲਣਾ ਵੀ ਬੰਦ ਹੋ ਜਾਊਗਾ ਤੇ ਚਿਮਨੀ ਵੱਲ ਨੂੰ ਚਲਿਆ ਜਾਊਗਾ। ਸੋ ਸਾਨੂੰ ਚੰਗੀ ਤਰ੍ਹਾਂ ਅੱਗ ਬਾਲਣੀ ਪਊਗੀ ਇਹਦੇ ਥੱਲੇ। ਸੋ ਉਹ ਭਾਜੀ ਲਈ ਆਉਂਦੇ ਉਧਰੋਂ ਟੋਕ, ਤੇ ਸਾਲ ਬਾਅਦ ਅੱਗ ਬਾਲਣੀ ਵੀ ਸੌਖੀ ਥੋੜ੍ਹਾ ਹੁੰਦੀ ਹੈ। ਉਸ ਥਾਂ ਤੇ ਆਪਾਂ ਤਕਰੀਬਨ ਚਲੋ ਸਾਲ ਨਾ ਅਸੀਂ ਤੇ ਅਪ੍ਰੈਲ ਚ ਲਾਸਟ ਗੁੜ ਬਣਾਇਆ ਸੀ ਹੈਂ।
ਹਾਂਜੀ।
ਉਹ ਆ ਹੁਣ ਫੇਰ ਇੱਕ ਝੁਲਕਾ ਪਾਤਾ ਭਾਜੀ, ਇੱਕ ਹੋਰ ਪਾ ਦਿਓ ਭਰਵਾਂ ਜਿਹਾ ਹੈ।
ਹਾਂਜੀ ਹਾਂਜੀ, ਪਾਉਣਾ।
ਤੇ ਭਾਜੀ ਉਧਰ ਲੂੰਬੀ ਚੋਂ ਆ ਗਿਆ ਧੂੰਆਂ, ਲੂੰਬੀ ਚੋਂ ਆ ਗਿਆ, ਆ ਗਿਆ, ਉਹ ਦੇਖੋ
ਆ ਵੀ ਬੰਦ ਹੋਣਾ ਚਾਹੀਦਾ। ਉੱਪਰ ਤੋਂ ਆਉਂਦਾ।
ਆ ਗਿਆ। ਸੋ ਉਹ ਜਿਹੜੀ ਚਿਮਨੀ ਸੀਗੀ ਜਿੱਥੋਂ ਧੂੰਆਂ ਨਹੀਂ ਸੀ ਆ ਰਿਹਾ, ਆ ਤੁਹਾਨੂੰ ਦਿਖਾ ਦੀ ਇਧਰੋਂ ਅੱਗ ਬਲਦੀ। ਆ ਲਓ ਜੀ, ਦੇਖੋ ਅੱਗ ਬਲ ਰਹੀ ਹੈ ਤੇ ਧੂੰਆਂ ਨਹੀਂ ਸੀ ਆ ਰਿਹਾ ਤਾਂ ਇਧਰੋਂ ਨਹੀਂ ਸੀ ਆ ਰਿਹਾ,
ਚੱਲ ਪਿਆ ਗਿਆ।
ਤੇ ਇਹ ਹੁਣ ਚੱਲ ਪਿਆ ਆ। ਸੋ ਆਹ ਲੂੰਬੀ ਦੇ ਉੱਤੋਂ ਦੀ ਦੇਖ ਲਓ, ਮੈਂ ਸਾਈਕਲ ਦੇ ਕੋਲ ਦੀ ਲੰਘ ਕੇ ਵਿਖਾ ਦਿੰਦਾ ਇੱਥੋਂ ਤੁਹਾਨੂੰ। ਆਹ ਸੀ ਲੂੰਬੀ, ਸੋ ਇੱਥੋਂ ਦੀ ਧੂੰਆਂ ਆ ਗਿਆ ਆ, ਹਵਾ ਪੈ ਰਹੀ ਆ ਹਨਾ।
ਹਵਾ ਪੈ ਰਹੀ ਇੱਥੇ ਜੀ। ਹਾਂਜੀ
ਹਾਂ, ਅੱਛਾ ਇਧਰੋਂ ਖੁੱਲਾ ਸੀਗਾ।
ਹਾਂਜੀ, ਹਾਲੇ ਛਾਣਨਾ ਬੰਦ ਨਹੀਂ ਹੋਇਆ।
ਹਾਂ
ਆਪਾਂ ਦੇਖਿਆ ਤਜਰਬਾ ਕਰਕੇ ਵੀ ਹਵਾ ਥੋੜੀ ਘੱਟ, ਹਵਾ ਚੱਲਦੀ ਕਰਕੇ ਬੈਠੀ ਪੈਂਦੀ।
ਠੀਕ ਆ, ਹਵਾ ਚੱਲਦੀ ਕਰਕੇ ਵਾਪਸ ਧੂੰਆਂ ਆ ਰਿਹਾ ਸੀਗਾ।
ਹਾਂਜੀ।
ਤੇ ਭਾਜੀ ਟੋਕਰੇ ਨੂੰ ਨੁਕਸਾਨ ਤਾਂ ਨਹੀਂ?
ਨਹੀਂ ਨਹੀਂ, ਬਹੁਤ ਹਟਵਾ ਦੂਰ ਹੈ ਜੀ।
ਠੀਕ ਆ। ਸੋ ਟੋਕਰੇ ਦੇ ਨਾਲ ਇਧਰੋਂ ਮੂੰਹ ਬੰਦ ਕੀਤਾ ਤਾਂ ਕਿ ਬੈਕ ਜਿਹੜਾ ਧੂੰਆਂ ਆ ਰਿਹਾ ਆ ਉਹ ਨਾ ਆਵੇ। ਸੋ ਉਹ ਤਕਰੀਬਨ ਮੇਰਾ ਖਿਆਲ ਆ ਵੀ ਹੁਣ ਲੂੰਬੀ ਚੋਂ ਹੀ ਨਿਕਲ ਰਿਹਾ ਤੇ ਉੱਪਰ ਨੂੰ ਜਾ ਰਿਹਾ। ਤੇ ਗਿਆਨੀ ਜੀ, ਇੱਕ ਆ ਟੋਕ ਤੇ ਖੋਰੀ ਵੀ ਨੌਜਵਾਨਾਂ ਨੂੰ ਦੱਸੋ ਯਾਰ, ਪਤਾ ਨਹੀਂ ਹੋਣਾ ਹੈ।
ਠੀਕ ਹੈ ਜੀ। ਟੋਕ ਜਿਹੜਾ ਖੋਰੀ ਹੁੰਦੀ ਆ ਜੀ, ਉਹ ਗੰਨੇ ਦੇ ਪੱਤੇ ਹੁੰਦੇ ਆ ਜੀ।
ਹਾਂ ਇੱਧਰ ਆਹ ਦੇਖੋ ਜਿਹੜੇ ਲਾਏ ਹੋਏ ਆ,
ਹਾਂਜੀ ਹਾਂਜੀ, ਗੰਨੇ ਦੇ ਪੱਤੇ ਹੁੰਦੇ ਆ ਜੀ।
ਇਹਨੂੰ ਖੋਰੀ ਕਹਿੰਦੇ ਆ।
ਹਾਂਜੀ, ਇਹਨੂੰ ਖੋਰੀ ਕਹਿੰਦੇ ਆ ਜੀ।
ਤੇ ਟੋਕ?
ਟੋਕ ਜਿਹੜੇ ਗੰਨੇ ਦੀ ਹੋ ਗਈ ਜੀ, ਚਮੜੀ ਲਾ ਲਓ ਜੀ, ਗੰਨੇ ਦੀ ਚਮੜੀ ਬੋਲ ਦੋ ਜੀ, ਸੌਖੀ ਭਾਸ਼ਾ ਜੀ।
ਹਾਂ ਆਹੋ ਗੰਨੇ ਨੂੰ ਜਦੋਂ ਆਪਾਂ ਕਹਿ ਲਓ ਪੀੜ ਲਿਆ, ਗੰਨੇ ਦੇ ਵਿੱਚੋਂ ਸਾਰਾ ਰਸ ਕੱਢ ਲਿਆ ਤੇ ਜੋ ਬਚਿਆ ਉਹ ਆਹ ਆ, ਇਹ ਟੋਕ ਆ। ਸੋ ਟੋਕ ਤੇ ਖੋਰੀ ਦਾ ਡਿਫਰੈਂਸ ਵੀ ਜਿਹੜਾ ਆ ਉਹ ਮੇਰੇ ਖਿਆਲ ਨਾਲ ਵੀ ਹੁਣ ਅੰਗਰੇਜ਼ੀ ਸਕੂਲਾਂ ਦੇ ਪੜ੍ਹੇ ਬੱਚੇ ਆ, ਇਹ ਗੱਲਾਂ ਦਾ ਉਹਨਾਂ ਨੂੰ ਕਿੱਥੇ ਪਤਾ ਹੋਣੀਆਂ, ਕਿਉਂ ਜੀ?
ਹਾਂਜੀ ਹਾਂਜੀ, ਬਸ ਆਹ ਸਾਰਾ
ਤੇ ਇਧਰ ਭਾਜੀ ਨੇ ਝੋਕਾ ਲਾਤਾ ਚੰਗੀ ਤਰ੍ਹਾਂ, ਅੱਗ ਬਲਦੀ ਆ ਬਹੁਤ।
ਪਾਣੀ ਦੇਖੋ ਕਿੰਨਾ ਗਰਮ ਸਾਡੇ ਲੱਪੇ ਪਾਣੀ ਦੇਖੋ ਜੀ,
ਪਾਣੀ, ਹਾਂ ਪਾਣੀ ਰਿੱਝਣ ਲੱਗ ਪਿਆ ਹੈ।
ਦੇਖੋ ਜੀ
ਦੇਖੋ ਜੀ, ਪਾਣੀ ਵਿੱਚ ਵੀ ਉਬਾਲ ਆ ਗਿਆ ਆ। ਉਹ ਬੱਲੇ, ਰਿੱਝਦਾ ਪਾਣੀ ਦਾ।
ਹੁਣ ਇੱਥੋਂ ਵੀ ਜਿਹੜਾ ਮੂਹਰੇ ਧੂੰਆਂ ਮਾਰਦਾ ਸੀ ਵੀ ਚੱਲਣਾ ਇਹਨੇ, ਇੱਥੋਂ ਵੀ ਧੂੰਆਂ ਹਟ ਗਿਆ ਜੀ।
ਹਾਂ ਆਹ ਦੇਖੋ, ਇੱਥੋਂ ਵੀ ਹੁਣ ਦੇਖੋ ਨਾ ਧੂੰਆਂ ਹਟ ਗਿਆ।
ਹਾਂਜੀ
ਜਿਹੜਾ ਪਹਿਲਾਂ ਬੈਕ ਆ ਰਿਹਾ ਸੀਗਾ, ਹੁਣ ਉਹ ਬੈਕ ਉਹਨੂੰ ਹਟ ਗਿਆ, ਕਿਉਂਕਿ ਅਸੀਂ ਉਧਰ ਜਿੱਧਰੋਂ ਸੁਆਹ ਕੱਢਣੀ ਆ ਉਧਰੋਂ ਹਵਾ ਪੈਣੋਂ ਬੰਦ ਹੋ ਗਈ ਤੇ ਸਾਰੇ ਦਾ ਸਾਰਾ ਧੂੰਆਂ ਆ ਗਿਆ ਲੂੰਬੀ ਥਾਣੀ ਉੱਪਰ ਉੱਠ ਰਿਹਾ।
ਹਾਂਜੀ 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 ਹਾਂਜੀ
ਉਹ ਦੇਖੋ ਜੀ, ਉਹ ਲੂੰਬੀ ਥਾਣੀ ਆ ਰਿਹਾ। ਇਹਦਾ ਮਤਲਬ ਆ ਭਾਜੀ ਆਪਣੀ ਲੂੰਬੀ ਸਾਫ਼ ਆ, ਹਨਾ?
ਹਾਂਜੀ, ਸਾਫ਼ ਹੈ ਜੀ। ਬਸ ਹੁਣ ਆਹ ਸਾਹਮਣੇ ਇੱਕ ਥੋੜਾ ਖਾਲੀ ਹੈ ਜੀ, ਇਹ ਢਕਿਆ ਜਾਣਾ ਜੀ, ਬਸ ਫੇਰ ਅੱਗ ਬਿਲਕੁਲ ਨਹੀਂ ਆਉਣੀ ਜੀ।
ਹਾਂ ਬਿਲਕੁਲ।
ਆਹ ਹੁਣ ਆਉਂਦੀ ਨਹੀਂ ਜੀ। ਧੂੰਆਂ ਦੇਖੋ, ਤੁਸੀਂ ਦਿਖਾ ਦਿਓ ਧੂੰਆਂ ਕਿੰਨਾ ਮਾਰਿਆ ਜੀ।
ਲਓ ਜੀ ਗਿਆਨੀ ਜੀ, ਆ ਸਵੇਰ ਦੇ ਲੱਗੇ ਆ, ਮੈਂ ਦਿਖਾ ਦਿੱਤਾ, ਸਵੇਰ ਦੇ ਲੱਗੇ ਆ ਇਹਨੂੰ ਸਾਫ਼ ਕਰਨ ਲਈ, ਤਾਂ ਸਾਰਾ ਦਿਨ ਲੱਗ ਗਿਆ, ਸ਼ਾਮ ਪੈ ਚੱਲੀ ਆ ਤੇ ਫੇਰ ਜਾ ਕੇ ਜਾਣੀ ਕਿ ਭੱਠੀ ਜਿਹੜੀ ਆ ਜਾਂ ਕਹ ਲਓ ਚੁੱਭਾ ਜਿਹੜਾ ਆ ਉਹ ਸਾਫ਼ ਹੋਇਆ ਆ ਤੇ ਚਾਲੂ ਹਾਲਤ 'ਚ ਹੋਇਆ।
ਦੇਖੋ ਧੂੰਆਂ ਦਾ ਉੱਤੋਂ ਜੀ ਹੁਣ। ਹਾਲੇ ਵੀ 2 ਦਿਨ ਲੱਗ, ਹਾਲੇ ਵੀ 2 ਦਿਨ ਲੱਗ ਜਾਣੇ ਆਪਾਂ ਨੂੰ ਸਫਾਈ।
ਉਹ ਉਹੀ ਦੱਸਣ ਲੱਗਾ ਵੀ ਹਜੇ, ਪਰ ਆਹ ਦੇਖੋ ਨਾ ਸਫਾਈ ਕਰਨੀ ਹੈ, ਆਲੇ ਦੁਆਲੇ ਨੂੰ ਸਫਾਈ ਕਰਨੀ ਹੈ, ਇਹ ਥੋੜੀ ਕਿ ਇੱਥੇ ਗੁੜ ਕੱਢਣ ਲੱਗ ਜਾਣਾ।
ਹਾਂਜੀ, ਫਿਰ ਚਾਦਰਾਂ ਤੇ ਬੁਰਸ਼ ਮਾਰਾਂਗੇ। ਹਾਂ ਨਾ ਜੀ, ਇਹ ਮਾਰਾਂਗੇ ਜੀ।
ਹਾਂ ਜੀ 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 ਜੀ।
ਆਹ ਦੇਖੋ ਜੀ,
ਹੁਣ ਇਹ ਨਾ ਸੋਚੋ ਤੁਸੀਂ ਕਿ ਇਹਨਾਂ ਨੇ ਜੀ ਇਦਾਂ ਕਰ ਲੈਣਾ। ਅਸੀਂ ਕੜਾਇਆਂ ਦੇ ਨੂੰ ਚੰਗੀ ਤਰ੍ਹਾਂ ਢੱਕ ਲੈਣਾ, ਕੜਾਏ ਨੂੰ ਢੱਕ ਕੇ ਅਸੀਂ ਚੰਗੀ ਤਰ੍ਹਾਂ ਨਾਲ ਆ ਸਾਫ਼ ਕਰਨਾ।
ਆਹ ਦੇਖੋ ਜੀ, ਆਹ ਇੱਥੋਂ ਚਾਦਰਾਂ ਜੋੜਿਆ ਜੀ, ਇੱਥੇ ਸੀਮੈਂਟ ਭਰਿਆ ਜਾਊਗਾ ਜੀ।
ਹਾਂ ਅੱਛਾ, ਤਾਂ ਕਿ ਪਾਣੀ ਨਾ ਆਵੇ।
ਹਾਂਜੀ, ਆਹ ਹਾਂਜੀ, ਆਹ ਵਿੱਚ ਸੀਮੈਂਟ ਭਰਨਾ ਪੈਂਦਾ। ਆਹ ਦੇਖ ਲੈ ਮਾੜਾ ਮਾੜਾ।
ਹਾਂ ਇੱਥੇ ਭਰ ਦਈਏ ਹਨਾ, ਬੰਦ ਕਰ ਦਈਏ।
ਹਾਂਜੀ ਹਾਂਜੀ, ਐਂ ਮਤ ਕਿਸੇ ਤਰ੍ਹਾਂ ਦਾ ਵੀ ਕੋਈ ਮੱਖੀ ਕਿਸੇ ਦਾ ਚੀਜ਼ ਨਹੀਂ ਵੜ ਕੇ ਬੈਠੂਗੀ ਵਿੱਚ ਜੀ।
ਤੇ ਅਸੀਂ ਆਹ ਜਿਹੜੀ ਚੀਜ਼ ਆ ਇੱਥੇ ਵੀ ਸ਼ਾਇਦ ਜਾਲੀ ਐਤਕੀ ਗਿਆਨੀ ਜੀ ਕਹਿੰਦੇ ਲਵਾ ਦੇਣੀ ਆ।
ਹਾਂਜੀ, ਜਾਲੀ ਲਾ ਰਹੇ ਜੀ ਇੱਥੋਂ ਸਫਾਈ ਕਰਕੇ।
ਤੁਸੀਂ ਦੇਖੋ ਨਾ ਕਿੰਨਾ ਤਾਮ ਝਾਮ ਆ, ਸਾਰਾ ਇੱਥੋਂ ਚੱਕਿਆ ਜਾਣਾ ਆ, ਸਾਰਾ ਕੁਝ ਚੱਕ ਕੇ ਆ ਰੇੜਾ ਵੀ ਜਿਹੜਾ ਆ ਇਹਨੂੰ ਸਾਫ਼ ਕੀਤਾ ਜਾਊਗਾ। ਤਾਂ ਹਾਂਜੀ ਹਾਂਜੀ ਹਾਂਜੀ, ਇਹਨੂੰ ਸਾਫ਼ ਕਰਾਂਗੇ, ਥੱਲਿਓਂ ਸਫਾਈ ਕਰਾਂਗੇ।
ਚਿੱਟੀ ਉਹ ਨਹੀਂ ਵਰਤਿਆ ਜਾਂਦਾ ਉੱਥੇ। ਆਹ ਦੇਖੋ ਹੁਣ ਜੀ ਅੱਗ ਬਲਦੀ ਆ, ਧੂੰਆਂ ਬਾਹਰ ਨਹੀਂ ਮਾਰ ਰਿਹਾ ਜੀ। ਦੇਖੋ ਹੁਣ ਧੂੰਆਂ ਬਾਹਰੋਂ ਮਾਰਨੋਂ ਹਟ ਗਿਆ, ਦੇਖੋ ਕਿੰਨਾ ਧੂੰਆਂ ਮਾਰਦਾ ਸੀ ਜੀ,
ਬਿਲਕੁਲ ਜੀ ਬਿਲਕੁਲ ਬਿਲਕੁਲ ਬਿਲਕੁਲ। ਅੱਗ ਬਲਦੀ ਆ ਪਰ ਪਿੱਛੇ ਨੂੰ ਧੂੰਆਂ ਨਹੀਂ ਆ ਰਿਹਾ, ਸਾਰਾ ਧੂੰਆਂ ਉੱਪਰ ਉੱਠ ਰਿਹਾ।
ਧੂੰਆਂ ਜਾ ਰਿਹਾ। ਹਾਂਜੀ ਹਾਂਜੀ ਹਾਂਜੀ।
ਸੋ ਹੋ ਗਿਆ ਜੀ ਕੰਮ ਇਹ। ਸੋ ਇਹ ਹੈ ਜੀ ਟੈਕਨੀਕ, ਇਹ ਟੈਕਨੀਕ ਸਿਆਣਿਆਂ ਨੂੰ ਹੀ ਪਤਾ ਜਿਨ੍ਹਾਂ ਨੇ ਕੰਮ ਕਰੇ ਹੋਏ ਨੇ। ਤੋ ਜਰੂਰ ਦੇਖੋ, ਬੱਚਿਆਂ ਨੂੰ ਕਹੋ ਦੇਖੋ ਭਾਈ, ਠੀਕ ਆ। ਜਿਹੜੇ ਗੁੜ ਖਾਣ ਦੇ ਸ਼ੌਕੀਨ ਨੇ, ਜਿਨ੍ਹਾਂ ਨੂੰ ਨਹੀਂ ਪਤਾ ਉਹ ਵੀ ਵੇਖ ਲਓ।
ਆਪਾਂ ਤਾਂ ਵਿਖਾਲਤਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਦੇ ਚੁੱਭੇ ਦੇ ਉੱਤੇ ਇਸ ਤਰ੍ਹਾਂ ਕੋਈ ਦਿਖਾਲਦਾ ਆ, ਹਨਾ, ਵੀ ਨੌਜਵਾਨ ਪੀੜ੍ਹੀ ਨੂੰ।
ਹਾਂਜੀ, ਹੁਣ ਤੁਹਾਨੂੰ ਅਸੀਂ ਗੁੜ ਬਣਦੇ ਦਿਖਾ ਲਾਂਗੇ।
ਹਾਂ ਹਾਂ
ਇੱਕ ਦੋ ਦਿਨ ਵੇਟ ਕਰੋ, ਗੁੜ ਬਣਦਾ ਦਿਖਾ ਲਾਂਗੇ ਥੋੜਾ ਜਿਹਾ ਜੀ।
ਹਾਂ, ਉਹ ਸਾਡਾ ਟੈਸਟ ਹੋਣਾ ਭਾਈ, ਹਜੇ ਗੁੜ ਲਈ ਨਾ ਸਾਡੇ ਕੋਲ ਆਇਓ, ਕਿਉਂ ਗਿਆਨੀ ਜੀ?
ਹਾਂਜੀ ਹਾਂਜੀ ਹਾਂਜੀ, ਹਾਲੇ ਤਾਂ ਅਸੀਂ
ਹਜੇ ਗੁੜ ਨਹੀਂ, ਗੁੜ ਆਪਾਂ ਲੋਹੜੀ ਤੋਂ ਬਾਅਦ ਹੀ ਬਣਾਉਣਾ ਆ। ਇਹ ਹਜੇ ਟੈਸਟ ਨੇ, ਜਾਣੀ ਕਿ ਮਹੀਨਾ ਪਹਿਲਾਂ ਤਾਂ ਤਿਆਰੀ, ਕਿਉਂਕਿ ਬਹੁਤ ਤਿਆਰੀਆਂ ਨੇ।
ਹਾਂਜੀ ਟੈਸਟ ਆ ਜੀ।
ਆ ਸਫਾਈ ਨੂੰ ਘੱਟੋ ਘੱਟ 3-4 ਦਿਨ ਲੱਗਣਗੇ, ਆਹ ਜਿਹੜੀ ਆਲੇ ਦੁਆਲੇ ਸਫਾਈ ਹੋਣੀ।
ਹਾਂਜੀ, ਲੱਗ ਜਾਣੇ ਜੀ, ਲੱਗ ਜਾਣੇ, ਲੱਗ ਜਾਣੇ ਜੀ।
ਠੀਕ ਹੈ ਜੀ, ਚੁੱਭਾ ਚੱਲਦਾ ਦੇਖ ਲਿਆ, ਸਫਾਈ ਕੀਤੀ ਜਾਊਗੀ ਤੇ ਹੁਣ ਫਿਰ ਜਿਹੜਾ ਕੰਮ ਹੈਗਾ ਨਾਲ ਦੀ ਨਾਲ ਚੱਲ ਪਊਗਾ ਫਿਰ।
ਹਾਂਜੀ, ਆਹ ਦੇਖੋ ਪਾਣੀ ਝੋਕਾ ਰਿਹਾ, ਦੇਖੋ ਪਾਣੀ ਕਿੰਨਾ ਬਾਲ ਲੱਗ ਪਿਆ, ਸਹੀ ਹੈ ਜੀ।
ਸੋ ਇੱਥੋਂ ਪਤਾ ਲੱਗ ਰਿਹਾ ਆਪਣਾ ਟੈਸਟ ਬਿਲਕੁਲ ਠੀਕ ਆ। ਅੱਗ ਬਾਲ ਕੇ ਵੇਖ ਲਈ ਆ, ਚੁੱਭਾ ਇਹਦਾ ਮਤਲਬ ਕਾਮਯਾਬ ਆ, ਕਿਤੋਂ ਵੀ ਲੀਕੇਜ ਨਹੀਂ ਹੋ ਰਹੀ ਧੂਏ ਦੀ, ਧੂੰਆਂ ਸਿੱਧਾ ਉੱਪਰ ਜਾ ਰਿਹਾ ਤੇ ਬਿਲਕੁਲ ਠੀਕ ਹੈ ਜੀ ਸਾਰਾ ਕੁਝ। ਬਸ ਮਾੜੀ ਮੋਟੀ ਰਿਪੇਅਰ ਇਧਰਲੇ ਪਾਸੇ ਤੇ ਮਾੜੀ ਮੋਟੀ ਜਿਹੜੀ ਹੋਰ ਕੋਈ ਕੰਮ ਆ ਉਹ, ਤੇ ਬਾਕੀ ਕੰਮ ਸਫਾਈ ਦਾ। ਘੱਟੋ ਘੱਟ 3-4 ਦਿਨ ਇਹ ਲਊਗਾ ਆਰਾਮ ਨਾਲ। ਸੋ ਦੋਸਤੋ, ਜਿਨ੍ਹਾਂ ਨੇ ਇਹ ਚੀਜ਼ਾਂ ਵੇਖੀਆਂ ਨੇ ਉਹਨਾਂ ਨੂੰ ਪਤਾ ਆ, ਜਿਨ੍ਹਾਂ ਨੇ ਕੰਮ ਕਰੇ ਉਹਨਾਂ ਨੂੰ ਪਤਾ ਆ, ਪਰ ਜਿਨ੍ਹਾਂ ਨੇ ਨਹੀਂ ਵੇਖੀਆਂ ਉਹਨਾਂ ਨੂੰ ਵਿਖਾਲ ਸਕਦੇ ਹੋ। ਬਹੁਤ ਸ਼ੁਕਰੀਆ ਤੁਹਾਡਾ ਜੁੜੇ ਰਹਿਣ ਦੇ ਲਈ PR Punjab ਦੇ ਉੱਤੇ। ਗੱਲ ਕੀ ਹੈ ਕਿ ਵਿਰਾਸਤੀ ਚੀਜ਼ਾਂ, ਠੀਕ ਆ, ਇਹ ਵੀ ਤੁਹਾਡਾ ਵਿਰਸਾ ਹੀ ਆ, ਇਹ ਵੀ ਸੱਭਿਆਚਾਰ ਹੀ ਆ, ਕੋਈ ਇਹ ਗਲਤ ਚੀਜ਼ ਨਹੀਂ ਹੈਗੀ। ਸੋ ਯੂਥ ਨੂੰ ਜ਼ਰੂਰ ਦਿਖਾਓ ਵੀ ਐਦਾਂ ਕੰਮ ਹੁੰਦੇ ਸੀਗੇ ਤੇ ਐਦਾਂ ਕੰਮ ਜਿਹੜੇ ਆ ਇਹ ਹੁੰਦੇ ਨੇ। ਬਹੁਤ ਮਿਹਨਤਾਂ ਦੇ ਨਾਲ ਫਿਰ ਜਾ ਕੇ ਗੁੜ ਪ੍ਰਾਪਤ ਹੁੰਦਾ। ਸੋ ਐਦਾਂ ਹੀ ਥੋੜੀ ਹੈ ਕਿ ਹਨਾ ਕੰਮ ਹੋ ਜਾਂਦੇ ਨੇ ਹਵਾ 'ਚ। ਸੋ ਬਹੁਤ ਮਿਹਨਤ ਲੱਗਦੀ ਆ। ਸੋ ਸ਼ੁਕਰੀਆ ਜੀ, ਵੀਡੀਓ ਨੂੰ ਲਾਈਕ ਵਾਲਾ ਬਟਨ ਦੱਬ ਕੇ ਅੱਗੇ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਕਰ ਲਿਓ ਜੀ ਜੇਕਰ ਪਹਿਲੀ ਵਾਰੀ ਆਏ ਹੋ ਚੈਨਲ ਤੇ। ਧੰਨਵਾਦ, ਸਤਿ ਸ਼੍ਰੀ ਅਕਾਲ।